ਲੁਧਿਆਣੇ ਸ਼ਿਮਲਾਪੁਰੀ ਇਲਾਕੇ ਦੇ ਫਤਿਹਜੰਗ ਮੁਹੱਲੇ ਵਿੱਚ ਦੇਰ ਰਾਤ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿੱਚ ਹੋਈ ਲੜਾਈ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਹਮਲੇ ਕਾਰਨ ਜ਼ਖਮੀ ਹੋਏ ਇੱਕ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਦਲੀਪ ਸਿੰਘ ਕਾਕਾ ਵਜੋਂ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦੱਸਿਆ ਕਿ ਦੋਵਾਂ ਧਿਰਾਂ ਵਿੱਚ ਪੁਰਾਣੀ ਰੰਜਿਸ਼ ਸੀ। ਇਹਨਾਂ ਦੇ ਬੀਤੇ ਸਮੇਂ ਦੌਰਾਨ ਆਪਸੀ ਵਿਵਾਦ ਵੀ ਹੋਇਆ ਸੀ। ਹਾਲਾਂਕਿ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਗੋਲੀ ਚੱਲਣ ਤੋਂ ਇਨਕਾਰ।
ਹਾਂ, ਇਹ ਥਾਣਾ ਡਾਬਾ ਦਾ ਏਰੀਆ ਦਾ ਮਾਮਲਾ ਹੈਗਾ। ਇਹ ਸਾਨੂੰ ਸੁਬਾਹ ਹੀ ਇਨਫੋਰਮੇਸ਼ਨ ਆਈ ਸੀ ਕਿ ਰਾਤ ਨੂੰ ਥਾਣਾ ਡਾਬੇ ਦੇ ਫਤਿਹ ਅ, ਸਿੰਘ ਨਗਰ ਆ, ਉੱਥੇ ਇਹਨਾਂ ਦੀ ਇੱਟਾਂ ਪੱਥਰ ਵਗੈਰਾ ਚੱਲੇ ਤੇ ਦੋ ਗਰੁੱਪਾਂ 'ਚ ਲੜਾਈ ਹੋਈ ਆ।
ਤੇ ਸਰ, ਕੋਈ ਇੰਜਰਡ ਵੀ ਹੋਏ 'ਚ?
ਹਾਂਜੀ, ਉਹਦੇ 'ਚ ਇੱਕ ਲੜਕਾ ਜ਼ਖਮੀ ਹੋਇਆ ਸੀ, ਜਿਹਨੂੰ ਬਾਅਦ 'ਚ ਰਾਤ ਨੂੰ ਹਸਪੀਟਲ ਲੈ ਗਏ ਸੀਗੇ, ਲੇਕਿਨ ਉਹਦੀ ਡੈਥ ਡਿਕਲੇਅਰ ਕਰਤਾ। ਉਹਦਾ ਨਾਮ ਦਲਜੀਤ ਸਿੰਘ ਕਾਕਾ ਹੈਗਾ।
ਸਰ, ਲੜਾਈ ਝਗੜੇ ਦਾ ਕਾਰਨ ਕੀ ਹੈ?
ਕਾਰਨ ਜਿਹੜਾ ਮਦਈ ਮੁਕੱਦਮਾ ਹੈ ਜਗਰੂਪ ਰੂਪਾ, ਉਹਦੇ ਦੱਸਣ ਮੁਤਾਬਕ ਜਿਹੜਾ ਦੂਸਰੇ ਗਰੁੱਪ ਦਾ ਹੈਗਾ ਦਲੀਪ ਨਾਮ ਦਾ ਲੜਕਾ ਹੈਗਾ, ਉਹਦੇ ਨਾਲ ਉਹਦੀ ਕੋਈ ਦੋ ਹਜ਼ਾਰ ਅਠਾਰਾਂ ਤੋਂ ਕੋਈ ਦੁਸ਼ਮਣੀ ਚੱਲਦੀ ਆ ਰਹੀ ਹੈ ਆਪਸ 'ਚ ਕੋਈ ਦੁਕਾਨ ਨੂੰ ਲੈ ਕੇ।
ਤੇ ਸਰ, ਕੋਈ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ?
ਹਾਂ, ਅਸੀਂ ਉਹ ਫੁਟੇਜ ਵੀ ਆਈ ਆ, ਅਸੀਂ ਉਹ 'ਚ ਬੰਦੇ ਸਾਰੇ ਆਇਡੈਂਟੀਫਾਈ ਕਰ ਲਏ ਆ। ਬਾਈ ਨੇਮ ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਆ। ਅਸੀਂ ਤਿੰਨ ਚਾਰ ਲੜਕੇ ਐਪਰੀਹੈਂਡ ਕੀਤੇ ਹੋਏ ਆ ਤੇ ਤਫਤੀਸ਼ ਜਾਰੀ ਹੈ ਸਾਡੀ।
ਗ੍ਰਿਫਤਾਰੀ ਤਾਂ ਨਹੀਂ ਹੋਈ ਸਰ ਕਿਸੇ ਦੀ?
ਕਿੰਨੇ ਕੁ ਬੰਦੇ ਉਹਦੇ ਵਿੱਚ ਸੀਗੇ?
ਇਹ ਮੰਨ ਲਓ ਉਹਨਾਂ ਨੇ ਤਾਂ ਸਾਨੂੰ ਅੱਠ ਨੌ ਬਾਈ ਨੇਮ ਜਿਹੜੇ ਹੈਗੇ ਨੇ, ਅ, ਮੰਨ ਲਓ ਸਾਡੇ ਸਾਹਮਣੇ ਆਏ ਨੇ, ਜਿਹਨਾਂ ਨਾਮ ਤੇ ਪਰਚਾ ਦਰਜ ਕੀਤਾ, ਨਾਲ ਚਾਰ ਪੰਜ ਜਣੇ ਅਣਪਛਾਤੇ ਕਹਿ ਰਹੇ ਨੇ ਜੀ ਉਹ।